ਸੋ ਪਿਆਰਿਓ, ਮੀਰਾ ਦੀ ਮਾਂ ਕਿਉਂ ਸ਼ਰਮਿੰਦੀ ਹੋਈ? ਸੋ ਮੀਰਾ ਇੱਕ ਤਾਂ ਆਪਣੀ ਮਾਂ ਤੇ ਭਰੋਸਾ ਕਰਦੀ ਸੀ ਤੇ ਦੂਜਾ ਉਹ ਭਗਵਾਨ ਦੇ ਨਾਂ ਤੇ ਵਾਰਨੇ ਜਾਂਦੀ ਸੀ। ਸੋ ਮੀਰਾ ਨੇ ਜ਼ਹਿਰ ਦਾ ਪਿਆਲਾ ਚੁੱਕਿਆ ਅਤੇ ਗਟਾਗਟ ਪੀ ਲਿਆ। ਸੋ ਉਸ ਦੇ ਦਿਲ ਦਿਮਾਗ ਤੇ ਕੋਈ ਅਸਰ ਨਾ ਹੋਇਆ, ਸਗੋਂ ਸਵਾਦ ਲੱਗਾ। ਸੋ ਮੀਰਾ ਦੇ ਭਗਵਾਨ ਨੇ ਸੱਚ ਹੀ ਜ਼ਹਿਰ ਨੂੰ ਅੰਮ੍ਰਿਤ ਬਣਾ ਦਿੱਤਾ। ਸੋ ਮੀਰਾ ਨੇ ਕਿਹਾ, ਮਾਂ, ਅੰਮ੍ਰਿਤ ਤਾਂ ਬਹੁਤ ਸਵਾਦ ਹੈ, ਹੋਰ ਮਿਲੇਗਾ? ਸੋ ਇਹ ਸੁਣ ਕੇ ਮੀਰਾ ਦੀ ਮਾਂ ਨੇ ਮੀਰਾ ਨੂੰ ਘੁੱਟ ਕੇ ਜੱਫੀ ਪਾ ਲਈ ਅਤੇ ਮੀਰਾ ਦੀ ਮਾਂ ਬਾਅਦ ਵਿੱਚ ਬਹੁਤ ਸ਼ਰਮਿੰਦੀ ਹੋਈ।